ਦੋਸਤੋ ਮੈਂ ਅੱਜ ਰਾਹੁਲ ਗਾਂਧੀ ਜੀ ਦੀ ਰੈਲੀ ਸੀ ਔਰ ਸਾਰੇ ਪੀਸੀਸੀ ਪ੍ਰਧਾਨ ਤੇ ਸੀਐਲਪੀਆ ਨੂੰ ਇੱਥੇ ਬੁਲਾਇਆ ਸੀ ਲੇਕਿਨ ਹੁਣੇ-ਹੁਣੇ ਖਬਰ ਆਈ ਹੈ ਮੇਰੇ ਕੋਲੇ ਕਿ ਗਿੱਦੜਬਾਦ ਦਾ ਬਬਾਣੀਆਂ ਪਿੰਡ ਹੈ ਬਬਾਣੀਆਂ ਇਹਨੂੰ ਰੋਟੇਟ ਕਰਨ ਲੱਗਾ ਕਰਦਾ ਬਬਾਣੀਆਂ ਪਿੰਡ ਹੈ ਬਬਾਣੀਆਂ ਔਰ ਇਹ ਪੁਲਿਸ ਸਟੇਸ਼ਨ ਗਿੱਦੜਬਾਦ ਔਰ ਮੈਂ ਸਿਸਪੀ ਸਾਹਿਬ ਮੈਂ ਬੰਨੀウ ਰਾਣਾ ਨਾਲ ਹੁਣੇ ਗੱਲ ਕੀਤੀ ਐ I said ਮੈਂ ਜਾ ਰਿਹਾ ਉੱਥੇ ਜਿੱਥੇ ਆਪਦੀ ਆਦਤਾਂ ਦੇ ਮੁਤਾਬਕ ਐਮਐਲਏ ਸਾਹਿਬ ਦੇ ਭਰਾ ਨੇ ਜਿਹਨੂੰ ਤੁਸੀਂ ਸਾਰੇ ਜਾਣਦੇ ਹੋ ਮੈਂ ਉਹਦਾ ਨਾਮ ਨਹੀਂ ਲੈਣਾ ਚਾਹੁੰਦਾ ਉਹਨੇ ਬੂਥ ਕੈਪਚਰ ਕਰਕੇ ਸਾਡੇ ਬੰਦੇ ਬਾਹਰ ਕੱਢ ਕੇ ਅੱਧਾ ਘੰਟਾ ਦਿਲ ਲਾ ਕੇ ਵੋਟਾਂ ਪਾਈਆਂ ਸਾਡੇ ਪੋਲਿੰਗ ਜੰਟ ਕਿਉਂਕਿ ਅਕਾਲੀ ਦਲ ਦਾ ਪੋਲਿੰਗ ਜੰਟ ਹੈ ਨਹੀਂ ਉੱਥੇ ਹੋਰ ਕਿਸੇ ਪਾਰਟੀ ਦਾ ਨਹੀਂ ਸੀ ਸਾਡਾ ਗੁਰਜਿੰਦਰ ਬਬਾਣੀਆਂ ਜਿਹੜਾ ਦਲਿਤ ਪਰਿਵਾਰ ਨਾਲ ਸੰਬੰਧਤ ਹੈ ਉਹ ਤੇ ਸਾਡੇ ਹੋਰ ਜਿਹੜੇ ਸਾਥੀ ਸੀਗੇ ਉੱਥੇ ਅੰਦਰ ਉਹਨਾਂ ਨੂੰ ਬਾਹਰ ਕੱਢ ਕੇ ਅੱਦਾ ਕੰਟਾ ਰੀਜ ਲਾ ਕੇ ਬੰਦੇ ਨੇ ਆਪ ਵੋਟਾਂ ਪਾਈਆਂ ਸੋ ਐਸੇ ਬਬਾਣੀਆਂ ਪਿੰਡ ਪਹਿਲਾ ਬੂਥ ਕੈਪਚਰਿੰਗ ਤਾਂ ਇਸੇ ਵਿਅਕਤੀ ਤੇ ਪਹਿਲਾ ਪਰਚਾ ਹੋਇਆ ਵੀ ਸੋ ਇਹ ਹਰ ਕਿਸ ਬਰਦਾਸ਼ ਨਹੀਂ ਹੋਏਗਾ ਇਹ ਗੁੰਡਾ ਗਰਦੀ ਤਕੇਸ਼ਾਈ तकरीबन ਭਾਈ ਜੀ ਮੈਂ ਇਥੋਂ ਚੱਲੂੰਗਾ ਤਾਂ 3-4 ਘੰਟਿਆਂ ਚ ਪਹੁੰਚ ਜਾਊਂਗਾ ਬਾਕੀ ਸਾਰੇ ਆਪਣੇ ਬੰਦੇ ਜਿਹੜੇ ਆ ਵਰਪਿਤ ਹੋਇਆ ਜਸਪ੍ਰਿਤ ਹੋਇਆ ਕੋਣੀ ਹੋਇਆ ਸਾਰਿਆਂ ਨੂੰ ਮੈਂ ਭੇਜ ਰਿਹਾ ਬਿੰਟਾ ਅਰੂੜਾ ਵਗੈਰਾ ਇਹ ਦੀਪਕ ਹਰੀ ਕਿਸੇ ਗੱਲ ਦੀ ਚਿੰਤਾ ਕਰਨ ਦੀ ਲੋੜ ਨਹੀਂ ਐ ਡਟ ਕੇ ਇਹਨਾਂ ਦਾ ਮੁਕਾਬਲਾ ਕਰੋ ਗੁੰਡਿਆਂ ਦਾ ਔਰ ਮੈਂ ਵੀ ਥਾਡੇ ਕੋਲੇ ਪਹੁੰਚਦਾ ਔਰ ਮੈਂ ਬੇਨਤੀ ਕਰਨੀ ਚਾਹਣਾ ਦੂਜੇ ਪਿੰਡਾਂ ਵਾਲਿਆਂ ਨੂੰ ਜਿੱਥੇ ਜਿੱਥੇ ਅਸੀਂ ਜ਼ਾਸਤੀ ਕਰਨ ਦੀ ਕੋਸ਼ਿਸ਼ ਕਰਦਾ ਇਸ ਵਾਰੀ ਇਹਨਾਂ ਦਾ ਮੂੰਹ ਮੋੜ ਦिए ਡਾਂਗਾ ਫੜ ਕੇ ਰੱਖੋ ਫਿਰ ਨਿਕਲ ਨਾ ਜਾਵੇ ਤੇ ਮੈਂ ਉੱਥੇ ਮੌਕੇ ਤੇ ਪਹੁੰਚੂਗਾ ਤੁਹਾਡੇ ਨਾਲ ਇਸ ਗੱਲ ਦਾ ਵਾਅਦਾ ਕਰਦਾ ਸੋ ਮੇਰੀ ਬੇਨਤੀ ਆ ਮੈਂ ਸਰਕਾਰ ਨੂੰ ਬੇਨਤੀ ਕਰਨੀ ਚਾਹਣਾ ਐਸੀ ਗੁੰਡਾਗਰਦੀ ਐਸੀ ਧੱਕੇਸ਼ਾਹੀ ਇਰੇ ਨਾਲ ਪੰਜਾਬ ਦੇ ਹਾਲਾਤ ਹੋਰ ਵਿਗੜਨਗੇ ਲੋਕਤੰਤਰ ਦਾ ਇਹ ਮੈਂ ਸਮਝਦਾ ਕਿ ਗਲਾ ਘੁੱਟਣ ਵਾਲੀ ਗੱਲ ਹੈ ਸ਼ਰਮ ਹੋਣੀ ਚਾਹੀਦੀ ਹੈ ਪੰਜਾਬ ਦੀ ਸਰਕਾਰ ਨੂੰ ਔਰ ਇਹਨਾਂ ਲੋਗਾਂ ਨੂੰ ਔਰ ਮੈਂ ਰਾਜ ਕਮਲ ਚੌਧਰੀ ਜੀ ਨੂੰ ਵੀ ਜਿਹੜੇ ਇਲੈਕਸ਼ਨ ਕਮਿਸ਼ਨ ਹੈ ਉਹਨਾਂ ਨੂੰ ਵੀ ਕੰਪਲੇਂਟ ਕੀਤੀ ਹੈ ਇੱਥੇ ਸਾਰੇ ਜਾਣੇ ਡਟ ਕੇ ਬੈਠ ਕੇ ਸਾਰੇ ਮੇਰੇ ਭਰਾ ਲੜਾਈ ਲੜੋ ਤਾਂ ਜੋ ਲੜਦਿਆਂ ਨੂੰ ਹੀ ਮੁਕਾਮ ਮਿਲਦੇ ਕਿਸੇ ਤੋਂ ਡਰਨ ਦੀ ਲੋੜ ਨਹੀਂ ਔਰ ਇਸ ਗੁੰਡੇ ਨੂੰ ਜੇ ਹੋਰ ਕਿਸੇ ਪਿੰਡ ਚ ਆ ਜੇ ਤਾਂ ਘੇਰ ਕੇ ਜਿਵੇਂ ਗਿਲਜੇ ਵਾਲਿਆਂ ਨੇ ਘੇਰਿਆ ਸੀ ਉਹਨੂੰ ਛੱਡਣਾ ਨਹੀਂਗਾ ਜਾਨ ਨਹੀਂ ਦੇਣਾ ਫਿਰ ਉੱਥੋਂ ਗਿਲਜੇ ਵਾਲਿਆਂ ਨੇ ਅੰਦਰ ਬੰਦ ਕਰ ਲਿਆ ਸੀ ਸੋ ਮੇਰੀ ਇਹ ਬੇਨਤੀ ਆ ਤਗੜੇ ਹੋ ਕੇ ਮੁਕਾਬਲਾ ਕਰਿਓ ਐਵੇਂ ਡਰਦਿਆਂ ਨੂੰ ਡਰਾਉਂਦੇ ਐ ਸੋ ਆਸ ਕਰਦਾ ਕਿ ਸਾਰੇ ਮੇਰੇ ਪ੍ਰਾਂਹ ਤਕੜੇ ਰਹਿਣਗੇ ਹੌਸਲੇ ਚ ਰਹਿਣਗੇ ਮਾਫੀ ਚਾਹੁੰਦਾ ਕਿ ਅੱਜ ਰੈਲੀ ਨਾ ਹੁੰਦੀ ਤਾਂ ਮੈਂ ਉੱਥੇ ਮੌਕੇ ਤੇ ਖੜਾ ਹੁੰਦਾ ਸੋ ਮੇਰੀ ਬੇਨਤੀ ਹੈ ਕਿ ਮੈਂ ਵੀ ਪਹੁੰਚਦਾ ਤੇ ਕਿਰਪਾ ਕਰਕੇ ਡਟ ਕੇ ਮੁਕਾਬਲਾ ਕਰੋ ਔਰ মিডিਆ ਦੇ ਸਾਥੀ ਵੀ ਉੱਥੇ ਪਹੁੰਚੇ ਸੋ ਇਸ ਤਰ੍ਹਾਂ ਦੀ ਧੱਕੇਸ਼ਾਹੀ ਹੁਣੇ-ਹੁਣੇ ਇਹ ਵੀ ਪਤਾ ਲੱਗਿਆ ਕਿ ਸੀ ਫਾਰਮ ਨਹੀਂ ਆਏ ਕਿਉਂਕਿ ਸੀ ਫਾਰਮ ਨੇ ਇਹ ਸੈਦ ਕਰਨਾ ਵੀ ਕਿੰਨੀਆਂ ਵੋਟਾਂ ਪਈਆਂ ਕਿੰਨੀਆਂ ਪੋਲ ਹੋਈਆਂ ਕਿੰਨੀਆਂ ਰਹਿ ਗਈਆਂ ਉਹ ਵੀ ਹਜੇ ਤੱਕ ਪੋਲਿੰਗ ਬੂਥਾਂ ਤੇ ਜਿਹੜੇ ਨਹੀਂ ਪਹੁੰਚੇ ਪੰਜਾਬ ਦੇ ਅੰਦਰ ਆ ਮੈਨੂੰ ਖਬਰ ਆਈ ਹੈ ਜੰਨੀ ਸਾਹਿਬ ਦੇ ਇਲਾਕੇ 'ਚ ਵੀ ਇਸ ਤਰ੍ਹਾਂ ਦੀ ਗੁੰਡਾਗਰਦੀ ਹੋ ਗਈ ਹੈ। ਇਹ ਨਾਲ ਹੀ ਨਾਲ ਦਾਖੇ ਹਲਕੇ ਦੇ ਵਿੱਚ ਵੀ ਲੋਕ ਜਾਂਦੇ ਆ ਸ਼ਾਈ ਲਾ ਕੇ ਵਾਪਸ ਮੋੜ ਦਿੰਦੇ ਆ। ਕਹਿੰਦੇ ਆ ਆਲਰੇਡੀ ਉਹ ਤੁਹਾਡੀ ਵੋਟ ਪੈ ਗਈ ਹੈ। ਇਸ ਤਰ੍ਹਾਂ ਦਾ ਲੋਕਤੰਤਰੀ ਨਹੀਂ ਚਾਹੀਦਾ ਤੁਸੀਂ ਵੈਸੀ ਕਾਗਜ਼ ਕੈਂਸਲ ਕਰਾ ਦਿੰਦੇ। ਕਾਗਜ਼ ਕੈਂਸਲਾਂ ਦੇ ਬਹੁਤ ਸਾਰੇ ਕਰਾਈ ਦਿੱਤੇ ਪੰਜਾਬ 'ਚ। ਉਹਨਾਂ ਦੇ ਬੰਦੇ ਹੁਣ ਜਿੱਥੇ-ਜਿੱਥੇ ਹਰਦੇ ਹੋ ਤੁਸੀਂ ਉੱਥੇ ਤੁਸੀਂ ਇਹ ਤਾਦ ਲੀਆਂ ਕਰਦੇ ਹੋ ਹਜੇ ਤੁਸੀਂ ਗਿਣਤੀ 'ਚ ਪਤਾ ਨਹੀਂ ਕੀ ਕਰਨਾ। ਸਾਡੀ ਮੰਗ ਹੈ ਗਿਨਤੀ ਵੀ ਕੈਮਰਿਆਂ ਦੇ ਥੱਲੇ ਹੋਣੀ ਚਾਹੀਦੀ ਹੈ। ਔਰ ਇਸ ਬੰਦੇ ਤੇ ਬੰਦੀ ਕਾਰਵਾਈ ਤੇ ਮਕਦਮਾ ਜ਼ਿਲ੍ਹਾ ਮੁਕਸਰ ਦੀ ਪੁਲਿਸ ਦਰਜ ਕਰੇ ਕਿਉਂਕਿ ਐਸਐਚਓ 114 ਇਹਨਾਂ ਨੇ ਲਾਇਆ ਹੈ। ਮੈਂ ਆਸ ਕਰਦਾ ਹਾਂ ਬਈ ਮੰਨੀ ਉਰਾਣਾ ਜੀ ਕਿ ਇਹ ਥੋੜੀ ਦੇਖ ਰੇਖ ਚੋਣਾ ਨਹੀਂ ਚਾਹੀਦਾ। ਬੜਾ ਗੰਦ ਪਾਇਆ ਇਹਨਾਂ ਲੋਕਾਂ ਨੇ। ਕੋਈ ਇਹ ਬਿਹਾਰਾ ਵੀ ਜਿੱਥੇ ਬੂਥ ਕੈਪਚਰਿੰਗ ਕਰ ਲਿਆ। ਸਵਾਸ ਕਰਦੇ ਕਿ ਬੰਦੀ ਕਾਰਵਾਈ ਕਰੋਗੇ ਇਹਦੇ ਤੇ। ਧੰਨਵਾਦ ਮੈਂ ਪਹੁੰਚਦਾ ਔਰ ਕਿਸੇ ਨੂੰ ਹੌਸਲਾ ਸਿੱਟਣ ਦੀ ਲੋੜ ਨਹੀਂ ਹੈ ਜਿਉਂਦੇ ਰੋ।